ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਦੋਸ਼ੀ ਫੜਿਆ ਜੀ ਅੱਜ?
ਇਹ ਜੀ ਪਿਛਲੇ ਦਿਨੀ ਸਾਡੇ ਪਿੰਡ ਗੁਰੂ ਘਰ ਗੁਰਦੁਆਰਾ ਸਾਹਿਬ, ਸ਼ਹੀਦਾਂ ਗੁਰਦੁਆਰਾ ਸਾਹਿਬ ਵਿਖੇ ਸਾਡੇ ਪਿੰਡ ਵਿੱਚ ਸਾਡੇ ਇੱਕ ਬਜ਼ੁਰਗ ਗ੍ਰੰਥੀ ਸਿੰਘ ਉਹ ਖੜੇ ਨੇ ਪਿੱਛੇ, ਤੇ ਇਹਨਾਂ ਦਾ ਜਿਹੜਾ ਇਹ ਪੋਤਰਾ ਹੈਗਾ ਵਾ, ਇਹਦਾ ਨਾਮ ਹੈਗਾ ਅਮਨਦੀਪ ਸਿੰਘ ਗੋਲਡੀ। ਸੋ ਇਹਦੇ ਵੱਲੋਂ ਇੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਵਿੱਚ ਇੱਕ 5 ਕੁ ਸਾਲ ਦੀ ਛੋਟੀ ਜੀ ਜਿਹੜੀ ਬੱਚੀ ਆ, ਕੀਰਤ ਕੌਰ ਉਹਦਾ ਨਾਮ ਆ। ਤੇ ਹਾਂਜੀ।
ਕੀਰਤ, ਕੀਰਤ।
ਹਾਂਜੀ, ਇਹ ਉਹਦਾ ਦਾਦਾ ਜੀ ਨੇ ਬੱਚੀ ਦੇ। ਤੇ ਉਹ ਕੀਰਤ ਕੌਰ ਦੇ ਨਾਲ ਇਹਦੇ ਵੱਲੋਂ ਬੜੀ ਗੰਦੀ ਸਰੀਰਕ ਜੋ ਛੇੜਖਾਨੀ ਦੀ ਹਰਕਤ ਕੀਤੀ, ਉਹਦੀ ਨਾ ਵੀਡੀਓ ਆਪਣੇ ਕੋਲੇ ਨਗਰ ਦੇ ਨਿਵਾਸੀਆਂ ਵੱਲੋਂ ਦਿੱਤੀ ਗਈ ਸੀ, ਜਥੇਬੰਦੀ ਨੂੰ ਇਤਲਾਹ ਦਿੱਤੀ ਗਈ ਸੀ।
ਬਾਬਾ ਜੀ, ਕਿੱਡੀ ਕੁ ਬੱਚੀ ਸੀ ਉਹ, ਕਿੰਨੇ ਕੁ ਸਾਲ ਦੀ ਸੀ ਪਤਾ?
11-12 ਕੁ ਸਾਲ ਦੀ ਹੈ ਸਾਰੀ।
ਜੀ, ਛੋਟੀ ਬੱਚੀ ਸੀ। ਕੀ ਕਰ ਰਹੀ, ਕੀਰਤਨ ਸਿੱਖਣ ਜਾਂਦੀ ਸੀ ਜਾਂ ਅੰਦਰ?
ਨਹੀਂ, ਨਹੀਂ, ਕੀਰਤਨ ਨਹੀਂ ਕਰਨ ਦੀ, ਸਾਡੀਆਂ ਬੁੜੀਆਂ ਗਈਆਂ ਸੀ ਉੱਥੇ, ਇਹਨੂੰ ਛੱਡ ਆਈਆਂ ਉੱਥੇ ਕੁੜੀਆਂ ਨੂੰ। ਜੀ। ਉਹ ਆ ਗਈਆਂ ਘਰ ਨੂੰ, ਬਸ ਇੰਨਾ ਹੀ ਕੰਮ ਹੈ।
ਜੀ ਬਾਬਾ ਜੀ, ਕੀ ਕਹਿਣਾ ਚਾਹੋਗੇ?
ਸੋ ਇਹਦੇ ਵੱਲੋਂ ਉਹਨੂੰ ਕੀਰਤਨ ਦੀ ਸਿਖਲਾਈ ਤਹਿਤ ਕੋਲੇ ਬਿਠਾ ਕੇ, ਜੀ। ਜਦੋਂ ਆਸਾ-ਪਾਸਾ ਮੌਕਾ ਦੇਖ ਕੇ, ਜਦੋਂ ਕਿ ਉੱਥੇ ਛੋਟੇ ਬੱਚੇ ਹੋਰ ਵੀ ਵੀਡੀਓ 'ਚ ਸਾਫ਼ ਨਜ਼ਰ ਆ ਰਿਹਾ ਵੀ ਭੱਜੇ ਫਿਰਦੇ ਨੇ। ਜੀ। ਤੇ ਇਹਦੇ ਵੱਲੋਂ ਮੌਕਾ ਤਾੜ ਕੇ ਉਹ ਬੱਚੀ ਨਾਲ ਸਰੀਰਕ ਗੰਦੀਆਂ ਜੋ ਹਰਕਤਾਂ ਜੋ ਕੀਤੀ ਹੈ, ਜੋ ਛੇੜਖਾਨੀ ਕੀਤੀ ਗਈ ਹੈ।
ਜੀ।